ਬਾਈ ਆਪਾਂ ਨਾ ਅੱਜ ਡੱਬਵਾਲੀ ਪਸ਼ੂ ਮੰਡੀ ਤੇ ਆਏ ਹੋਏ ਆ ਤੇ ਬਾਈ ਆ ਆਪਣੇ ਆਏ ਆ ਫਾਜ਼ਿਲਕਾ ਤੋਂ।
ਫਾਜ਼ਿਲਕਾ ਦਾ।
ਤੇ ਬਾਈ ਕੱਟੀਆਂ ਲੈ ਕੇ ਆਏ ਆ ਚਾਰ। ਤੇ ਬਾਈਆਂ ਦਾ ਵਪਾਰ ਦਾ ਕੰਮ ਆ, ਉਧਰੋਂ ਕੱਟੀਆਂ ਲਿਆ ਕੇ ਤੇ ਇੱਥੇ ਮੰਡੀ ਤੇ ਲੈ ਕੇ ਆਉਂਦੇ ਨੇ ਡੱਬਵਾਲੀ ਤੇ। ਆਈ ਮੰਡੀ ਆਉਣੇ ਬਾਈ?
ਹਾਂਜੀ ਹਾਂਜੀ।
ਤੇ ਬਾਈ ਦਿਓ ਇਹਨਾਂ ਦੀ ਜਾਣਕਾਰੀ ਵੀ ਕਿੰਨੇ ਕਿੰਨੇ ਚਿਰ ਦੀਆਂ।
ਆ ਬਾਈ ਜੀ ਕੱਟੀ ਹੈਗੀ ਏ ਲਗਭਗ 14 ਮਹੀਨਿਆਂ ਦੀ।
14 ਮਹੀਨੇ ਦੀ ਬਾਈ?
ਹਾਂਜੀ ਹਾਂਜੀ, ਮੁਹਰਾ ਨਸਲ ਦੀ ਬਹੁਤ ਵਧੀਆ ਕੱਟੀ ਹੈ।
ਠੀਕ ਹੈ ਬਾਈ। ਤੇ ਥਣਾ
ਸਿੰਘ ਸੁੰਗ ਬਹੁਤ ਸੋਹਣਾ, ਬਹੁਤ ਵਧੀਆ ਹੈ, ਸਾਫ ਸੁਥਰੀ ਸੀਲ ਹੈ, ਚਾਰੇ ਅਲੱਗ-ਅਲੱਗ ਥਣ ਲੱਗੇ ਕੰਨ।
ਆਹ ਦੇਖੋ ਬਾਈ ਤੇ ਇਹਦੇ ਪਿੱਛੇ ਦਿਖਾ ਦੇ, ਸਿੰਗ ਵੀ ਬਾਈ ਦੇਖੋ ਕੁੰਡੇ ਕਰੂਗੀ।
ਹਾਂ, ਸਿੰਗ ਵੀ ਬਹੁਤ ਸੋਹਣਾ ਬਾਈ।
ਸਿੰਗ ਦੇਖੋ। ਤੇ ਬਾਈ ਇਹਦੀ ਕੀ ਮੰਗ ਕਰਦੇ ਹੋ?
ਇਹਦੇ 24,000 ਰੁਪਏ।
24 ਬਾਈ।
ਹਾਂਜੀ ਹਾਂਜੀ।
ਤੇ ਬਾਈ ਅੱਗੇ
ਇਹ ਵੀ ਬਾਈ ਜੀ ਮੁਹਰਾ ਨਸਲ ਦੀ ਹੈ, ਕਾਲੀ ਕੱਟੀ ਵਧੀਆ।
ਇਹਦਾ ਜਮਾ ਪਿਓਰ ਆ ਹਨਾ ਬਾਈ। ਆਹ ਦੇਖੋ, ਨਹੀਂ ਨਾ ਕਾ ਪੂਛ ਥੱਲੋਂ ਪੀਲੀ ਹੁੰਦੀ ਇਹਦੀ, ਜਮਾ ਕਾਲੀ ਆ।
ਹਾਂਜੀ ਹਾਂਜੀ। ਹਾਂ, ਇਹਦੇ ਵੀ ਥਣ, ਇਹਦੇ ਵੀ ਥਣ ਵੇਖੋ ਚਾਰੇ ਕੰਨੀਆਂ ਦੇ ਲੱਗੇ ਬਹੁਤ ਵਧੀਆ।
ਆਹ ਦੇਖੋ ਬਾਈ ਸਿੰਗ ਇਹਦੇ ਵੀ ਕੁੰਡੇ ਕਰੂਗੀ ਇਹ ਵੀ ਵਧੀਆ। ਤੇ ਕਿੰਨੇ ਚਿਰ ਦੀ ਹੈ ਬਾਈ ਇਹ?
ਇਹ 13 ਮਹੀਨਿਆਂ ਦੀ।
ਤੇ ਬਾਈ ਇਹਦੀ ਕੀ ਮੰਗ ਕਰਦੇ ਹੋ?
ਇਹਦੀ 22,000 ਰੁਪਏ।
ਬਾਈ ਬਾਈ।
ਹਾਂ,
ਤੇ ਅੱਗੇ ਬਾਈ ਤੀਜੀ ਕਿਹੜੀ ਆ?
ਅੱਗੇ ਆ ਵੀ ਮੁਹਰਾ ਨਸਲ ਦੀ ਕੱਟੀ ਬਹੁਤ ਚੰਗੀ, ਠੰਡੀ ਸੀਲ ਹੈ, ਪਤਲੀ ਚਮੜੀ ਦੀ ਕੱਟੀ।
ਤੇ ਬਾਈ ਥਣਾਂ ਦੀ ਵੀ ਦਿਖਾ ਦਿਓ
ਇਹਦੇ ਵੀ ਥਣ ਥੁਣ ਬਹੁਤ ਸਾਫ਼ ਨੇ। ਇਹ ਵੀ ਵੇਖੋ ਆ ਚਾਰੇ ਥਣ ਕੰਨੀਆਂ ਦੇ ਲੱਗੇ ਬਹੁਤ ਸਾਫ਼।
ਕਿੰਨੇ ਚਿਰ ਦੀ ਬਾਈ ਇਹ?
ਇਹ 15 ਕੁ ਮਹੀਨਿਆਂ ਦੀ।
ਤੇ ਬਾਈ ਇਹਦੀ ਕੀ ਮੰਗ ਕਰਦੇ ਹੋ?
ਇਹਦਾ 24,000 ਰੁਪਏ ਦਾ।
24 ਬਾਈ।
ਹਾਂਜੀ। ਇੱਕ ਆ ਮੁਹਰਾ ਨਸਲ ਦੀ, ਨੀਲੀ ਰਾਵੀ।
ਤੇ ਆਹ ਦੇਖੋ ਬਾਈ ਨੀਲੀ ਰਾਵੀ ਦੀ ਕੱਟੀ ਆ।
ਆ ਵੇਖੋ, ਬੜੀ ਜਾਇਜ਼ ਜੀ ਮਾਰਕਿੰਗ ਹੈ, ਚਾਰੇ ਪੈਰ ਇਹਦੇ ਚਿੱਟੇ ਆ।
ਆਹ ਦੇਖੋ, ਆਹ ਪਿੱਛੇ ਵਾਲੇ ਦੋਨੇ ਪੈਰ ਤੇ ਬਾਈ ਗਾਂਹ ਵਾਲੇ ਵੀ ਪੈਰ ਦਿਖਾ ਦੇ, ਤੇ ਇਧਰ ਪੂਛ ਦਿਖਾ ਦੇ, ਤੇ ਅੱਗੇ ਇਧਰ ਮੱਥਾ ਵੀ ਬਿੱਲਾ ਹੈਗਾ। ਨੀਲੀ ਰਾਵੀ ਦੀ ਆ। ਤੇ ਬਾਈ ਇਹ ਕਿੰਨੇ ਚਿਰ ਦੀ ਆ?
ਇਹ ਵੀ 14 ਮਹੀਨਿਆਂ ਦੀ।
ਤੇ ਬਾਈ ਇਹਦਾ ਕੀ ਮੰਗ ਕਰਦੇ ਹੋ ਤੁਸੀਂ?
ਇਹਦਾ 25,000 ਰੁਪਏ।
25 ਬਾਈ।
ਹਾਂਜੀ।
ਤੇ ਬਾਈ ਇੱਕ ਤੁਸੀਂ ਆਪਦਾ ਫੋਨ ਨੰਬਰ ਦੱਸ ਦਿਓ, ਤੇ ਜੇ ਬਾਈ ਕਿਸੇ ਨੇ ਹਨਾ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ।
ਹਾਂ, ਆਪਣਾ ਜੀ ਡਿਸਟ੍ਰਿਕਟ ਫਾਜ਼ਿਲਕਾ, ਪਿੰਡ kamal ਵਾਲਾ। ਫੋਨ ਨੰਬਰ ਹੈਗਾ 7889920020। ਪਿੰਡ kamal ਵਾਲਾ ਦੇ ਵਿੱਚ ਸੋਨੂ ਸਰਪੰਚ ਦੇ ਨਾਂ ਤੋਂ ਜਿਹਨੂੰ ਮਰਜ਼ੀ ਪੁੱਛ ਕੇ ਆ ਜਾਓ।
ਬਾਈ ਤੁਸੀਂ ਕੱਟੀਆਂ ਹਨਾ ਲਿਆਉਂਦੇ ਹੀ ਰਹਿੰਦੇ ਹੋ, ਤੇ ਇਸ ਵਾਰ ਬਾਈ ਚਾਰ ਲੈ ਕੇ ਆਏ ਜਾਂ ਹੋਰ ਸੇਲ ਹੋ ਗਿਆ?
ਹਾਂਜੀ ਹਾਂਜੀ। ਬਸ ਚਾਰ ਹੀ ਲਿਆਂਦੀਆਂ ਸੀ।
ਚਾਰ ਹੀ ਲਿਆਂਦੀਆਂ ਬਾਈ ਇਸ ਵਾਰ।
ਹਾਂਜੀ ਹਾਂਜੀ।
ਠੀਕ ਆ ਬਾਈ, ਧੰਨਵਾਦ। ਨੰਬਰ ਬਾਈ ਦੇ ਲੈਂਦੇ ਆ।
ਹਾਂ, ਨੰਬਰ ਦੱਸ ਦੁਬਾਰਾ ਫਿਰ ਦੱਸ ਦਿੰਦੇ ਹਾਂ, 7889920020।